ਮੁਖਰ ਜੋਸ਼ ਸਿੰਘਾ ਜੀ ਮੈਂ ਆਰਮੀ ਤੋਂ ਰਿਟਾਇਰਡ ਆਇਆ ਜੀ 2020 ਦੇ ਵਿੱਚ ਮੈਂ ਰਿਟਾਇਰਡ ਆਇਆ ਸੀ ਤੇ ਰਿਟਾਇਰਡ ਆਣ ਤੋਂ ਬਾਅਦ ਮੈਂ ਇੱਥੇ ਆਣ ਕੇ ਤਿੰਨ ਕਿੱਲੇ ਜ਼ਮੀਨ ਖਰੀਦੀ ਸੀ ਤੇ ਤਿੰਨ ਕਿੱਲੇ ਜ਼ਮੀਨ ਜਿਹੜੀ ਆਰਕਾ 2025 ਦੇ ਵਿੱਚ ਆ 15-20 ਦਿਨਾਂ ਦੇ ਵਿੱਚ ਜਿਹੜੀ ਉਹ ਦਰਿਆ ਦੇ ਵਿੱਚ ਚਲੀ ਗਈ ਹੁਣ ਮਨ ਬਹੁਤ ਜ਼ਿਆਦਾ ਖੱਟਾ ਹੋ ਗਿਆ ਏ ਜੋ ਸੋਚਿਆ ਸੀ ਉਹ ਹੋਇਆ ਨਹੀਂ ਬੜਾ ਹਾਲਾਤ ਖਰਾਬ ਹੋ ਗਏ ਨੇ ਹੁਣ ਜਿਹੜਾ ਸੁਪਨਾ ਸੀ ਖੇਤੀਬਾੜੀ ਤੋਂ ਪੂਰੇ ਘਰ ਦਾ ਉਹ ਸੁਪਨੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਬਰਬਾਦ ਹੁੰਦੇ ਦਿਖਦੇ ਪਏ ਨੇ ਜਿਹੜੀ ਉਹ ਇਨਵੈਸਟ ਜਿਹੜਾ ਸੀ ਜੋ ਆਪਣਾ 20 ਸਾਲ ਦਾ ਇਨਵੈਸਟਮੈਂਟ ਹੀ ਉਹ ਸਾਰੀ ਇਹੀ ਆਪਣੀ ਲਾ ਬੈਠੇ ਆ ਤੇ ਹੁਣ ਉਹ ਖਾਲੇ ਹੱਥ ਖਾਲੀ ਹੋ ਗਏ ਨੇ ਹੁਣ ਤਾਂ ਬਿਲਕੁਲ ਨਿੱਲ ਹੈ ਜੀ ਥਾਂ ਡੁੱਬ ਗਏ ਕਿਸਾਨ ਤੇ ਬਰਬਾਦ ਹੋ ਗਿਆ ਜੀ ਹਰ ਪਾਸਿਓਂ ਬਰਬਾਦੀ ਬਰਬਾਦ ਕਰ ਦਿੱਤਾ ਬੜਾ ਕੁਛ ਸੀ ਜੀ ਬੜਾ ਸ਼ੌਕ ਹੈ ਖੇਤੀ ਬੜੀ ਕਰਨ ਦਾ ਸ਼ੌਕ ਇਹ ਨਹੀਂ ਪਤਾ ਕਿ ਗਲੀ ਦੀ ਗਲੀ ਦੀ ਹੱਡੀ ਬਣ ਜਾਣਾ ਚਾਹੋ ਆਉਣ ਵਾਲੇ ਸਮੇਂ ਦੇ ਹਰ ਸੁਪਨੇ ਬੱਚਿਆਂ ਦੇ ਸੁਪਨੇ ਆਪਣੇ ਸੁਪਨੇ ਸਾਰਿਆਂ ਦੇ ਨਾਲ ਜੁੜੇ ਹੁੰਦੇ ਨੇ ਪਰ ਜਿਹੜੇ ਨੇ ਇਹ ਨਹੀਂ ਪਤਾ ਕਿ ਇਹ ਕੰਮ ਇਦਾਂ ਸਾਡੇ ਨਾਲ ਵੀ ਮਾਰ ਮਾਰੀ ਉਹ ਤਾਂ ਚਲੋ ਜ਼ਮੀਨਾਂ ਵਾਪਸ ਆ ਗਈਆਂ ਜ਼ਮੀਨਾਂ ਸਾਲ ਬਾਅਦ ਸਹੀ ਵੀ ਹੋ ਜਾਣਗੀਆਂ ਪਰ ਇਹ ਤੇ ਜਿਹੜੀ ਦਰਿਆ 'ਚ ਚਲੀ ਗਈ ਪਾਣੀ ਦੇ ਇਹ ਮਾਰਗ ਠਾ ਗਈ ਇਹ ਕਿੱਥੋਂ ਬਣਨੀ ਹੈ ਕਿੱਥੋਂ ਨਿਕਲਣੀ ਇਹ ਨਹੀਂ ਜੀ ਫਸਲ ਖਰਾਬ ਹੋ ਜਾਏਗੀ ਕੋਈ ਗੱਲ ਜੱਟ ਜ਼ਮੀਂਦਾਰ ਤਕੜਾ ਹੈ ਅਗਲੀ ਵਾਰੀ ਉਹ ਨੂੰ ਜ਼ਮੀਨ ਨੂੰ ਬਾਤ ਕਰ ਦੇਗਾ ਪਰ ਜੇ ਜ਼ਮੀਨ ਹੀ ਨਹੀਂ ਰਹਿਣੀ ਫਸਲ ਗਈ ਜ਼ਮੀਨ ਵੀ ਗਈ ਕਿੱਥੋਂ ਬਾਤ ਕਰ ਲੇਗਾ ਪਾਣੀ ਦੇ ਉੱਤੇ ਤੇ ਹੁਣ ਕਮਲ ਦੇ ਫੁੱਲ ਹੀ ਨੇ ਜਿਹੜੇ ਖਿੜ ਸਕਦੇ ਨੇ ਹੋਰ ਤੇ ਮੈਨੂੰ ਕੁਝ ਨਹੀਂ ਲੱਗਦਾ ਜੇ ਇਹਦੀ ਮਾਰ ਹੀ ਠਾ ਗਿਆ ਕਿੱਥੋਂ ਕਰਜ਼ਾ ਲਾਵਾਂਗੇ ਜਿਹੜੀ ਫੌਜੀ ਦੀ ਨੌਕਰੀ 'ਚ ਪੈਸੇ ਕਮਾਇਆ ਸੀ ਉਹ ਵੀ ਲੱਗ ਕੋ ਜਮੀਨ ਲਈ ਹੁਣ ਨਿਆਣਿਆਂ ਦੀਆਂ ਫੀਸਾਂ ਪੜਾਈਆਂ ਇੰਡੀਆਂ ਵੰਗੀਆਂ ਨੇ ਇਹ ਇੱਥੇ 6 ਕਿੱਲੇ ਤੇ ਸਾਡੇ ਕਰ ਦੀ ਕੱਲਿਆਂ ਦੀ ਹੈ ਬਾਕੀ ਆਣ ਗਵਾਨ ਟੋਟਲ ਮਿਲਾ ਕੇ ਸਾਡਾ ਜਿਹੜਾ ਇਹ ਐ ਸੀਜ਼ਨ ਦੇ ਵਿੱਚ 60-70 ਰੈਕੜ ਤੇ ਟੋਟਲ ਸਾਡੇ ਪਿੰਡ ਦਾ 200 ਤੋਂ ਪਲੱਸ ਕਿੱਲਾ ਜਿਹੜਾ ਉਹ ਰੁੜ ਚੁੱਕਿਆ ਨੁਕਸਾਨ ਸਾਡਾ ਜਿਹੜਾ ਇਹ ਹੁਣ 6 ਏਕੜ ਦੇ ਸਾਡੀ ਮਾਲਕੀ ਖੁੱਦ ਦੀ ਹੈ ਤੇ ਉਹ ਰੇਟ ਦੇ ਹਿਸਾਬ ਨਾਲ ਤੇ ਕਰੋੜਾਂ ਦੇ ਲੱਗ ਜਾਂਦਾ ਜੀ ਦਰਿਆ ਦੇ ਵਿੱਚ ਵਗ ਗਈ ਸਾਰਾ ਦਰਿਆ ਇਧਰ ਵਹਾ ਹੀ ਬਦਲਦਾ ਦਰਿਆ ਆੜ ਤੋਂ ਬਾਅਦ ਇਧਰ ਨੂੰ ਹੋ ਗਿਆ ਬਿਲਕੁਲ ਕੀ ਲੱਗਦਾ ਸੀ ਇਹ ਸਾਡੇ ਇੱਥੇ ਗੰਨੇ ਦੀ ਫਸਲ ਸੀ ਗੰਨੇ ਦੀ ਫਸਲ ਸੀ ਕੀ ਇੱਥੇ ਜਿਹਦਾ ਸਾਨੂੰ ਲੱਖ ਸਵਾ ਲੱਖ ਬਚਤ ਹੋਣੀ ਇਹਦੇ ਵਿੱਚੋਂ 2 ਲੱਖ ਦੀ ਟੋਟਲ ਬਹੁਤ ਜ਼ਿਆਦਾ ਜੀ ਹੁਣ ਕਿਸਾਨ ਦਾ ਹੈ ਹੀ ਫਸਲ ਦੇ ਉੱਤੇ ਫਸਲ ਦੇ ਉੱਤੇ ਹੁੰਦਾ ਵਾ ਕਿਸੇ ਨੇ ਕੋਈ ਇਹਦਾ ਵਿਆਹ ਕਰਨਾ ਵਾ ਕਿ ਇਹਨੇ ਘਰ ਬਣਾਉਣਾ ਹੈ ਕਿ ਇਹਨੇ ਕੁਝ ਕਿ ਇਹਨੂੰ ਸਾਰਾ ਕੁਝ ਹੀ ਰੁੜ ਗਿਆ ਉਮੀਦਾਂ ਤੇ ਸਾਰੀਆਂ ਤੇ ਪਾਣੀ ਹਾਂ ਉਮੀਦਾਂ ਦੇ ਉੱਤੇ ਪਾਣੀ ਫਿਰ ਗਿਆ ਬਿਲਕੁਲ ਹੀ ਬਾਕੀ ਇਹ ਆ ਕਿ ਇੱਕ ਦੇ ਹੁੰਦੀਆਂ ਨੇ ਕਿ ਫਸਲ ਰੁੜ ਗਈ ਇਹਦੇ ਅੱਗੋਂ ਅਸੀਂ ਫੇਰ ਅਗਲੀ ਫਸਲ ਤੋਂ ਸਹੀ ਪਰ ਸਾਡੀ ਤੇ ਜ਼ਮੀਨੀ ਰੁੜ ਗਈ ਫਸਲ ਕਿੱਥੇ ਬੀਜਾਂਗੇ ਤੇ ਕਿੱਥੋਂ ਉਮੀਦ ਰੱਖਾਂਗੇ ਸਾਰਾ ਕੁਝ ਹੀ ਟੋਟਲ ਲਾਸਟ ਹੋ ਗਿਆ ਜ਼ਮੀਨ ਇਹ ਨਹੀਂ ਖਤਮ ਹੋ ਗਈ ਬਿਲਕੁਲ ਹਾਂਜੀ ਵਾਪਸ ਆਉਣ ਵਾਲੀ ਜਿਹੜੀ ਗੱਲ ਵਾ ਉਹ ਤੁਸੀਂ ਲਾਓਗੇ 5-10 ਸਾਲ ਤੇ ਬਿੰਦੀ ਜਾ ਕੇ ਜੇ ਕਿਤੇ ਦਰਿਆ ਆਪਣਾ ਵਹਾਅ ਬਦਲਦਾ ਫੇਰ ਪੰਜਾ ਦਹਾ ਸਾਲਾਂ ਤੇ ਜਾ ਕੇ ਗੱਲ ਪੈਂਦੀ ਹੈ ਉਹਨੂੰ ਬਹੁਤ ਟਾਈਮ ਚਾਹੀਦਾ ਉਹਨੂੰ ਟਾਈਮ ਚਾਹੀਦਾ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਵੱਡਾ ਖਰਚਾ ਚਾਹੀਦਾ ਸਾਡੇ ਕੋਲ ਉਹ ਪੈਰੀ ਨੂੰ ਬਾਤ ਕਰਨ ਵਾਸਤੇ ਕਿਉਂਕਿ ਜਦੋਂ ਦਰਿਆ ਨੇ ਬਾਰੇ ਹੁਣ ਇੱਥੇ ਰੇਤ ਆਉਣੀ ਹੈ ਕਿਤੇ ਦਾ ਕਿਤੇ ਪਹੁੰਚ ਜਾਣਾ ਤੁਸੀਂ ਆ ਲਾ ਲਓ ਆਈਡੀਆ ਹਾਂਜੀ ਮੈਂ ਡਾਕਟਰ ਸ਼ਹਾਬਾਦ ਸਿੰਘ ਚੀਮਾ ਜੀ ਮੇਰਾ ਪਿੰਡ ਬਹਾਦਰਪੁਰ ਰਜਵਾ ਹੈ ਜੀ ਮੇਰੀ ਵੀ ਆਪਣੀ ਜ਼ਮੀਨ 16 ਏਕੜ ਮੇਰੀ ਜ਼ਮੀਨ ਜਿਹੜੀ ਹੈ ਉਹ ਵਿਆਸ ਦਰਿਆ ਨੇ ਆਪਣੇ ਨਾਲ ਵਹਾ ਲਈ ਹੈ और बहुत व्डा नुकसान किया इसने और मेरा मेरा सोलह एकड़ ही नहीं मेरे नगर का तकरीबन इसने दो सौ तो एकड़ जमीन जी है जी कि बहुत उपजाऊ से उसू उस अपने नाल बहा के ला गया इस नाल दी नाली क्योंकि मैं एक खेतीबाड़ी अधिकारी भी हाँ ਔਰ ਮੈਂ ਦੇਖਦਾ ਕਿ ਮੇਰੇ ਇਸ ਇਲਾਕੇ ਦੇ ਵਿੱਚ 19 ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ ਜਿਸ ਦੇ ਵਿੱਚ ਤਕਰੀਬਨ ਕੋਈ 1000 ਏਕੜ ਜਿਹੜਾ ਉਹ ਇਹ ਬਿਆਸਤ ਰਿਆ ਜਿਹੜਾ ਆਪਣੇ ਵਹਾਕੇ ਜ਼ਮੀਨ ਜਿਹੜੀ ਆ ਪਜਾਉ ਉਹ ਲੈ ਗਿਆ ਔਰ ਕਈਆਂ ਕਿਸਾਨਾਂ ਨੂੰ ਉਹ ਬੇਜ਼ਮੀਨੇ ਕਰ ਗਿਆ ਬਹੁਤ ਦਰਦਨਾਕ ਸੀਨ ਹੈ ਬਹੁਤ ਮਾੜਾ ਮੰਜ਼ਰ ਹੈ ਤੁਸੀਂ ਹੁਣ ਵੀ ਮੌਕੇ ਤੇ ਦੇਖ ਰਹੇ ਹੋ ਕਿ ਕਿਵੇਂ ਢੱਗਾਂ ਡਿੱਗ ਰਹੀਆਂ ਨੇ ਕਿਸ ਤਰ੍ਹਾਂ ਸਾਡੇ ਜਿਹੜੀਆਂ ਫਸਲਾਂ ਨੇ ਗੰਨੇ ਦੀ ਫਸਲ ਹੈ ਇੱਥੇ ਪ੍ਰਮੁੱਖ ਤੌਰ ਤੇ ਹੁੰਦੀ ਔਸ਼ ਨੂੰ ਪ੍ਰਭਾਵਿਤ ਕੀਤਾ ਝੋਨੇ ਦੀ ਫਸਲ ਜਿਹੜੀ ਹੈ ਉਹ ਵੀ ਬਹਾਰਿਆ ਨਾਲ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਤੁਸੀਂ ਹੁਣ ਦੇਖਿਆ ਹੀ ਇੱਥੋਂ ਦਾ ਕਿਉਂਕਿ ਸਾਰੇ ਨਗਰ ਦੇ ਲੋਕ ਤੁਹਾਨੂੰ ਮਿਲੇ ਨੇ ਇੱਥੇ ਪ੍ਰਭਾਵਿਤ ਕਿਸਾਨ ਮਿਲੇ ਨੇ ਉਸ ਦੇ ਵਿੱਚ ਸਾਡੇ ਫੌਜੀ ਵੀਰ ਵੀ ਨੇ ਔਰ ਉਹ ਆਏ ਨੇ ਜਿਹੜੇ ਕਿ ਪੈਨਸ਼ਨ ਲੈ ਕੇ ਆ ਕੇ ਉਹ ਇੱਕ ਮੇਰਾ ਹੀ ਇੱਥੇ ਭਤੀਜਾ ਆਇਆ ਸੀ ਤੇ ਉਸ ਨੂੰ ਸੀ ਕਿਹਾ ਕਿ ਮੈਂ ਸ਼ਹਿਰ ਦੇ ਵਿੱਚ ਚਲਾ ਜਾ ਉਸ ਨੂੰ ਮੈਂ ਹੀ ਪ੍ਰੇਰਿਤ ਕੀਤਾ ਕਿ ਨਹੀਂ ਆਪ ਪੁੱਤਰ ਇੱਥੇ ਆ ਕੇ ਖੇਤੀ ਕਰ ਔਰ ਉਹ ਖੇਤੀ ਕਰਨ ਲੱਗ ਪਿਆ ਔਰ ਬਹੁਤ ਵਧੀਆ ਪਿਛਲੇ 5 ਸਾਲ ਤੋਂ ਬਹੁਤ ਵਧੀਆ ਖੇਤੀ ਕਰ ਰਿਹਾ ਸੀ ਹਰ ਦਿਨ ਬਦਨ ਉਸ ਨੇ ਫਸਲ ਜਿਹੜੀ ਸੀ ਆਪਣੀ ਵਧਾ ਰਿਹਾ ਸੀਗਾ ਮੌਕੇ ਮੌਕੇ ਤੇ ਉਹ ਸਾਡੇ ਤੋਂ ਸਲਾਮ ਅਸ਼ਰੋ ਵੀ ਲੈਂਦਾ ਸੀਗਾ ਬਹੁਤ ਉਹਦੀ ਗੰਨੇ ਦੀ ਵਧੀਆ ਉਪਜ ਕਰ ਰਿਹਾ ਸੀਗਾ ਲੇਕਿਨ ਅਫਸੋਸ ਇਸ ਵਾਰ ਉਸ ਦੀ ਉਹ ਫਸਲ ਜਿਹੜੀ ਉਹ ਨਹੀਂ ਰਹਿ ਰਹੀ ਉਸ ਦੇ ਨਾਲ ਫਸਲ ਦੇ ਨਾਲ ਦੀ ਨਾਲ ਉਸ ਦੀ ਜ਼ਮੀਨ ਸਾਰਾ ਕੁਝ ਪਹਿ ਗਿਆ ਫਸਲ ਦਾ ਤਾਂ ਨੁਕਸਾਨ ਤੁਸੀਂ ਇਹ ਆਪ ਦੇਖ ਲਵੋ ਵੀ ਕੋਈ 400 450 ਕੁਇੰਟਲ ਅਗਰ ਚ ਗਿਣਾ ਨਿਕਲਣਾ ਤੇ ਉਹ ਤੁਸੀਂ ਦੇਖ ਲਵੋ ਵੀ ਕਿੰਨੀ ਕੀਮਤ ਆ ਔਰ ਉਸ ਤੇ ਉਹਦਾ ਜਿਹੜਾ ਪ੍ਰੋਫਿਟ ਹੋਣਾ ਸੀਗਾ ਜਿਹੜੇ ਉਸਨੂੰ ਪੈਸੇ ਮਿਲਣੇ ਸੀ ਉਹ ਵੱਖਰੀ ਗੱਲ ਹੈ ਜਿਹੜਾ ਕੋਈ 35 40 ਕੁਇੰਟਲ ਉਸ ਦਾ ਬੀਜ ਐ ਖਾਦਾ ਵਾ ਉਸ ਤੇ ਬਣਾਈ ਆ ਉਸ ਨੂੰ ਜੋ ਵੀ ਸਪਰੇ ਵਗੈਰਾ ਕੀਤੀਆਂ ਨੇ ਉਹ ਕਿੰਨਾ ਖਰਚਾ ਹੁੰਦਾ ਬਹੁਤ ਖਰਚਾ तकरीबन 40 ਤੋਂ 50000 ਰੁਪਿਆ ਉਸ ਦਾ ਤੇ ਲੱਗਤੀ ਆ ਗਈ ਹੋਏਗੀ ਫਿਰ ਫਸਲ ਤਿਆਰ ਹੋਈ ਸੀ ਹੁਣ ਤੇ ਉਹ ਸਪਟੰਬਰ ਮਹੀਨੇ ਅਕਤੂਬਰ ਨਵੰਬਰ ਦੇ ਵਿੱਚ ਉਹ ਮਿਲਦੇ ਵਿੱਚ ਜਾਣਾ ਸੀ ਹੁਣ ਲੇਕਿਨ ਫਸਲ ਵੀ ਗਈ ਫਸਲ ਤੇ ਚਲੋ ਛੱਡੋ ਫਸਲ ਤੇ ਚਲੋ 6 ਮਹੀਨੇ ਬਾਅਦ ਫਿਰ ਕਿਤਨਾ ਕਿਤੋ ਆ ਜਾਏਗੀ ਦੁੱਖ ਤੇ ਇਹ ਆ ਕਿ ਫਸਲ ਹੁਣ ਉਹ ਲਾਵੇਗਾ ਕਿੱਥੇ ਕਿੱਥੇ ਲਾਵੇਗਾ ਫਸਲ ਉਹ ਜ਼ਮੀਨ ਹੀ ਰੁੜ ਗਈ ਦੁੱਖ ਤੇ ਉਸ ਗੱਲ ਦਾ ਜ਼ਮੀਨ ਹੀ ਗਈ ਫਸਲ ਤੇ ਚਲੋ 6 ਮਹੀਨੇ ਬਾਅਦ ਜੱਟ ਜਿਹੜਾ ਨਾ ਉਹ ਤੁਸੀਂ ਦੇਖਿਆ ਆਏਗਾ ਜੱਟ ਹਮੇਸ਼ਾ ਕਿਸਾਨ ਹਮੇਸ਼ਾ ਚੜਦੀ ਕਲਾ ਦੇ ਵਿੱਚ ਰਹਿੰਦਾ ਹੈ ਔਰ ਕੁਦਰਤੀ ਆਫਤਾਂ ਦੇ ਨਾਲ ਟੱਕਰਾ ਕਰਦਾ ਆ ਰਿਹਾ ਹੈ ਲੇਕਿਨ ਇੱਥੇ ਆ ਕੇ ਉਹ ਬਿਲਕੁਲ ਫੇਲ ਹੋ ਜਾਂਦਾ ਜਦੋਂ ਉਹਨੇ ਉੱਥੇ ਮਿਹਨਤ ਕਿੱਥੇ ਕਰਨੀ ਹੁਣ ਤੇ ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਸਾਡਾ